ਫਾਜ਼ਿਲਕਾ ਪੁਲਿਸ ਨੂੰ ਅ, ਅੱਛੀ ਸਫਲਤਾ ਹਾਸਲ ਹੋਈ ਹੈ ਜੀ। ਅ, ਇਹਦੇ ਵਿੱਚ ਚਾਰ ਕਿਲੋ ਇੱਕ ਸੌ ਪਚਵੰਜਾ ਗ੍ਰਾਮ ਇਹ ਹੀਰੋਇਨ ਜਿਹੜੀ ਬਰਾਮਦ ਹੋਈ ਹੈ ਬਾਰਡਰ ਦੇ ਬਿਲਕੁਲ ਕਰੀਬ, ਕੋਈ ਅੱਧਾ ਕਿਲੋਮੀਟਰ ਕਰੀਬ ਅ, ਪਿੰਡ ਦੇ ਕੋਲੋਂ। ਔਰ ਇਹ ਜਿਹੜੀ ਹੈਗੀ ਆ ਇਨਫੋਰਮੇਸ਼ਨ, ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਅ, ਸਾਡੇ ਡੀਐਸਪੀ ਅਤੁਲ ਸੋਨੀ ਤਾਂ ਸਾਡੇ ਉੱਥੇ ਐਸਐਚਓ ਸਾਹਿਬ ਤੋਂ ਇਹ ਸਾਰੀ ਪਾਰਟੀ ਉੱਥੇ ਮੌਕੇ ਦੇ ਉੱਤੇ ਇਹਨਾਂ ਨੇ ਜਿਹੜੀ ਹੈਗੀ ਆ ਉੱਥੇ ਨਾਕਾ ਲਗਾ ਕੇ ਇਹਨਾਂ ਬੰਦਿਆਂ ਨੂੰ ਫੜਿਆ ਹੈਗਾ। ਤਿੰਨ ਬੰਦੇ ਹੈਗੇ ਆ ਜੀ ਇਹਦੇ ਚ, ਮੇਜਰ ਸਿੰਘ, ਸੰਦੀਪ ਤਾਂ ਪਵਨਜੋਤ। ਜਿਹੜਾ ਸੰਦੀਪ ਹੈਗਾ ਇਹ ਜੁਵੈਨਾਈਲ ਹੈਗਾ, ਪੰਦਰਾਂ ਕੁ ਸਾਲ ਦੀ ਉਮਰ ਹੈ। ਸੋ ਇਹ ਜਿਹੜੀ ਹੈਰੋਇਨ ਆਈ ਹੈ ਕ੍ਰਾਸ ਬਾਰਡਰ ਆਈ ਹੈ ਜੀ ਔਰ ਇਹ ਥਰੂ ਡਰੋਨ ਭੇਜੀ ਗਈ ਹੈ ਕਿ ਔਰ ਇਹਦੇ ਵਿੱਚ ਇਹਨਾਂ ਨੇ ਇਹਨੂੰ ਦੋ ਰਾਉਂਡਸ ਦੇ ਵਿੱਚ ਭੇਜਿਆ, ਦੋ ਦੋ ਕਿਲੋ ਕਰਕੇ। ਔਰ ਉਹਦੇ ਵਿੱਚ ਜਦੋਂ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਇਹਦਾ ਮੋਟਰਸਾਈਕਲ ਤੇ ਆ ਰਹੇ ਸੀ, ਇਹਨਾਂ ਨੂੰ ਅਰੈਸਟ ਕੀਤਾ ਤਾਂ ਇਹਨਾਂ ਦੀ ਸਰਚ ਦੇ ਦੌਰਾਨ ਇਹਨਾਂ ਕੋਲ ਜਿਹੜਾ ਹੈਗਾ ਇਹ ਅ, ਬਰਾਮਦ ਹੋਈ ਹੈ। ਔਰ ਫਰਦਰ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਅਸੀਂ ਅੱਗੇ ਕਰਦੇ ਪਏ ਹਾਂ ਕਿ ਅੱਗੇ ਇਹਨਾਂ ਦਾ ਕਿਹੜਾ ਕਿਹੜਾ ਅੱਗੇ ਇਹਨਾਂ ਦੀ ਕਿੱਥੇ ਇਹਨਾਂ ਨੇ ਦੇਣੀ ਸੀ ਔਰ ਹੋਰ ਇਹਨਾਂ ਨੇ ਕਿੰਨਾ ਕੀਤਾ ਹੈਗਾ, ਉਹ ਸਾਰਾ ਇਨਵੈਸਟੀਗੇਸ਼ਨ ਹਾਲੇ ਚੱਲ ਰਿਹਾ।
ਇਹ ਸਰ ਬਰਾਮਦ ਕਿੱਥੇ ਹੋਈ ਹੈ?
ਪਹਿਲ ਪਹਿਲ ਦੇ ਆਧਾਰ ਤੇ ਕੀਤੀ ਗਈ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਆਇਆ ਸਰ? ਇਹ ਮਤਲਬ ਕਦੋਂ ਤੋਂ ਕੰਮ ਕਰ ਰਹੇ ਆ ਜਾਂ ਕਿਵੇਂ ਕਰ ਰਹੇ?
ਹਾਂਜੀ,
ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਹੈ, ਉਹਦੇ ਵਿੱਚ ਕੁਝ ਆਇਆ ਸਰ?
ਇਨਵੈਸਟੀਗੇਸ਼ਨ ਹਾਲੇ ਚੱਲਦੀ ਪਈ ਜੀ, ਉਹਦੇ ਲਈ ਵੱਖਰਾ ਤੁਹਾਨੂੰ ਅਪਡੇਟ ਕਰਾਂਗੇ ਕਿ ਹੋਰ ਇਹਨਾਂ ਨੇ ਕਿੰਨਾ ਕਿੰਨਾ ਕੀਤਾ ਜਾਂ ਕੀ ਕੀਤਾ, ਕਿਉਂਕਿ ਇਹਦੇ ਵਿੱਚ ਹੀ ਕਿ ਹੋਰ ਵੀ ਕਈ ਸਾਡੇ ਕੋਲ ਇਸ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ 'ਚ ਲਿੰਕੇਜਸ ਜੁੜ ਰਹੇ ਆ। ਜੇ ਅਸੀਂ ਹੁਣ ਡਿਸਕਲੋਜ਼ ਕਰਾਂਗੇ ਫਿਰ ਉਹ ਥੋੜਾ ਜਿਹਾ ਸਾਡੀ ਇਨਵੈਸਟੀਗੇਸ਼ਨ ਲਈ ਪ੍ਰੋਬਲਮ ਆ ਸਕਦੀ ਹੈ। ਇਸ ਕਰਕੇ ਅਸੀਂ ਉਹਨੂੰ ਜਿੱਦਾਂ ਅਗਲੀ ਫਰਦਰ ਅਸੀਂ ਰਿਕਵਰੀ ਕਰਾਂਗੇ ਉਹਦੇ ਵਿੱਚ ਅਸੀਂ ਫਿਰ ਤੁਹਾਨੂੰ ਤੁਹਾਡੇ ਅ, ਧਿਆਨ 'ਚ ਲਿਆਵਾਂਗੇ ਜੀ।
ਸਰ, ਕਿੰਨੇ ਦਿਨ ਪਹਿਲਾਂ ਜਿਹੜੀ ਇਹ ਖੇਪ ਇੱਥੇ ਪਹੁੰਚੀ ਹੈ, ਭਾਰਤ ਪਹੁੰਚੀ ਸੀਗੀ ਜੀ?
ਕੱਲ੍ਹ ਹੀ ਆਈ ਜੀ, ਕੱਲ੍ਹ ਹੀ ਆਈ, ਕੱਲ੍ਹ ਹੀ ਆਈ।
ਕਿਹੜੇ ਪਿੰਡ ਕੋਲ ਜੀ?
ਔਰ ਹਾਂਜੀ, ਇਹ ਆਪਣਾ ਜ- ਇਹ ਜਿਹੜਾ ਜਿਹੜਾ ਆਪਣਾ ਜਿਹੜਾ ਏਰੀਆ ਪੈਂਦਾ ਜੀ, ਢਾਣੀ ਮਾਨ ਸਿੰਘ ਹੈਗੀ ਹੈ ਜੀ।
ਕਿਹੜੇ ਪਿੰਡ ਹੈ ਜੀ?
ਜੀ।
ਇਹ ਸਦਰ ਜਲਾਲਾਬਾਦ ਚ ਏਰੀਆ ਪੈਂਦਾ ਹੈਗਾ ਔਰ ਇਸੇ ਪਿੰਡ ਦੇ ਵਿੱਚ ਜਿਹੜਾ ਇਹ ਲ- ਜਿਹੜੀ ਢਾਣੀ ਮਾਨ ਸਿੰਘ ਦੇ ਕੋਲ ਹੀ ਇਹਨਾਂ ਨੇ ਜਿਹੜਾ ਹੈਗਾ ਉੱਥੇ ਉਹ ਕੰਸਾਈਨਮੈਂਟ ਮੰਗਾਈ ਜਿਹੜੀ ਡਰੋਨ ਰਾਹੀਂ ਆਈ ਔਰ ਇਹਦੇ ਨਜ਼ਦੀਕ ਹੀ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਇਹਨਾਂ ਤਿੰਨਾਂ ਨੂੰ ਜਿਹੜਾ ਕਾਬੂ ਕੀਤਾ।
ਸਰ, ਇਹਨਾਂ ਕੋਈ
ਸਰ, ਇਹਨਾਂ ਦਾ ਆਪਸ 'ਚ ਰਿਸ਼ਤਾ ਕੀ ਹੈ ਸਰ, ਇਹ ਜਿਹੜੇ ਤਿੰਨ ਲੋਕ ਤੁਸੀਂ ਫੜੇ ਹੈ?
ਇਹ ਇਹ- ਇਹ ਤਾਂ ਦੋਨੋਂ ਭਰਾ ਆ ਜੀ, ਮੇਜਰ ਤਾਂ ਸੰਦੀਪ, ਤਾਂ ਇਹ ਵੀ ਇਹਨਾਂ ਦਾ ਰਿਸ਼ਤੇਦਾਰ ਆ ਪਵਨਜੋਤ। ਹਾਂਜੀ, ਜਿਹੜਾ ਪਵਨਜੋਤ ਇਹਨਾਂ ਦਾ ਭਣੋਈਆ ਜੀ।
ਇਹ ਸਰ ਕੋਈ ਹਥਿਆਰ ਵਗੈਰਾ ਵੀ ਬਰਾਮਦ ਹੋਏ ਇਹਨਾਂ ਕੋਲ?
ਸਰ, ਜਿਹੜੀ ਇਹ ਖੇਪ
ਨਹੀਂ, ਹਥਿਆਰ ਨਹੀਂ ਬਰਾਮਦ ਹੋਏ ਜੀ ਇਹਨਾਂ ਕੋਲੋਂ। ਇਹਨਾਂ ਦੀ ਹੋਰ ਕ੍ਰਿਮੀਨਲ ਬੈਕਗ੍ਰਾਉਂਡ, ਕ੍ਰਿਮੀਨਲ ਹਿਸਟਰੀ, ਹੋਰ ਚੀਜ਼ਾਂ ਅਸੀਂ ਹੋਰ ਉਹ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਔਰ ਇਹ ਸਾਡੇ ਨੋ ਡਾਊਟ ਸਾਡੀਆਂ ਕਾਫੀ ਵੱਡੀਆਂ ਰਿਕਵਰੀਆਂ ਪਿੱਛੇ ਜੇ ਹੋਈਆਂ ਫਾਜ਼ਿਲਕਾ ਦੇ ਵਿੱਚ ਔਰ ਲਗਾਤਾਰ ਅਸੀਂ ਕਰੀ ਜਾ ਰਹੇ ਹਾਂ। ਇਹਦੇ ਵਿੱਚ ਅਸੀਂ ਇਹੀ ਇਕੱਲਾ ਨਹੀਂ ਕਿ ਅਸੀਂ ਇਹਨੂੰ ਅ, ਫੜਨ ਲਈ ਤਾਂ ਇੱਕ ਵੱਖਰਾ ਕਈ ਵੱਖਰੇ ਵੱਖਰੇ ਐਂਗਲਸ ਤੋਂ ਡਰੱਗਸ ਦੇ ਅਗੇਂਸਟ ਪੁਲਿਸ ਕੰਮ ਕਰ ਰਹੀ ਆ। ਜਿੱਦਾਂ ਕਿ ਤੁਸੀਂ ਪਿੱਛੇ ਦੇਖਿਆ ਹੋਣਾ, ਲੋਕਾਂ ਨੂੰ ਅਵੇਅਰਨੈਸ ਕਰਨ ਲਈ, ਅ, ਆਉਣ ਵਾਲੇ ਯੂਥ ਨੂੰ ਨਸ਼ਿਆਂ ਵੱਲ ਨਾ ਜਾਵੇ, ਉਹਨੂੰ ਸਪੋਰਟਸ ਲਾਉਣ ਲਈ ਅਸੀਂ ਉਹਦੇ ਸਪੋਰਟਸ ਇਵੈਂਟ ਵੀ ਕਰਵਾਇਆ। ਪਿੱਛੇ ਜੇ ਤੁਸੀਂ ਦੋ ਤਰੀਕ ਨੂੰ ਅਸੀਂ ਇੱਥੇ ਐਥਲੈਟਿਕ ਦਾ ਜਿਹੜਾ ਸਟੇਟ ਲੈਵਲ ਦਾ ਜਿਹੜਾ ਓਪਨ ਟੂਰਨਾਮੈਂਟ ਸੀਗਾ, ਉਹ ਕਰਵਾਇਆ ਗਿਆ। ਬੜੇ ਵੱਡੇ ਪੱਧਰ ਤੇ ਉਹ 'ਚ ਪਾਰਟਿਸਪੇਸ਼ਨ ਹੋਈ, ਬਾਹਰੋਂ ਵੀ ਹੋਰ ਅ, ਜ਼ਿਲ੍ਹਿਆਂ ਦੇ ਵਿੱਚ ਔਰ ਰਾਜਸਥਾਨ ਨਾਲ ਲੱਗਦੇ ਇਹ ਏਰੀਆਜ਼ ਦੇ ਵਿੱਚੋਂ ਵੀ ਆ ਕੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਸੋ ਇਹ ਸਾਰੇ ਤਰ੍ਹਾਂ ਦਾ ਲੋਕਾਂ ਨੂੰ ਅਵੇਅਰਨੈਸ, ਡਰੱਗ ਦੀ ਡਿਟੈਕਸ਼ਨ ਔਰ ਜਿਹੜੀ ਪ੍ਰੀਵੈਂਸ਼ਨ ਤੇ ਅਸੀਂ ਲਗਾਤਾਰ ਹੀ ਕੰਮ ਕਰਦੇ ਜਾ ਰਹੇ ਹਾਂ। ਔਰ ਬਾਰਡਰ ਏਰੀਆ ਆ, ਇੱਥੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਜਾਗਰੂਕ ਕਰਨ ਦੇ ਵਿੱਚ ਜਿਹੜਾ ਹੈਗਾ ਅਸੀਂ ਉਹ ਲੱਗੇ ਹੋਏ ਹਾਂ। ਹੁਣ ਵੀ ਅਸੀਂ ਜਿਹੜਾ ਹੈਗਾ ਅ, ਇਸੇ ਮੁਹਿੰਮ ਦੇ ਵਿੱਚ ਜਿਹੜਾ ਹੈਗਾ ਇਹ ਜਿਹੜੀ ਅੱਗੇ ਸਾਨੂੰ ਇਹ 'ਚ ਕਿ ਕਾਰਵਾਈ ਕੀਤੀ।
ਦੋਨੋਂ ਕਨਸਾਈਨਮੈਂਟ ਕੱਲ੍ਹ ਆਈਆਂ ਨੇ ਜੀ?
ਹਾਂਜੀ, ਬਿਲਕੁਲ ਇਕੱਠੀਆਂ ਜੀ। ਜਿੱਦਾਂ ਦਾ ਦੋ ਕਿਲੋ ਦਾ ਇੱਕ ਐਦਾਂ ਹੈ ਕਿ ਡਰੋਨ ਦੇ ਨਾਲ ਜਿੰਨੀ ਕੁ ਉਹਦੀ ਕਪੈਸਿਟੀ ਹੈ ਜੀ, ਉਸ ਹਿਸਾਬ ਨਾਲ ਉਹਨਾਂ ਨੇ ਉਹਨੂੰ ਅ, ਕੀਤਾ।
ਜੀ।
ਦੋ ਕਿਲੋ ਇਹ ਕੈਰੀ ਕਰ ਸਕਦਾ ਹੋਊਗਾ, ਤਾਂ ਦੋ ਕਿਲੋ ਇੱਕ ਵਾਰੀ ਕਰ ਗਿਆ ਜਿੱਦਾਂ ਸਾਡੀ ਪੁੱਛਗਿੱਛ ਆਇਆ, ਫਿਰ ਦੋ ਕਿਲੋ ਦੁਬਾਰਾ ਤੋਂ ਉਹਨਾਂ ਨੇ।
ਜੀ।
ਇਹ ਸਰ ਕਿੰਦੇ ਤੇ ਸੀ ਜਦੋਂ ਇਹਨਾਂ ਨੂੰ ਬਰ- ਅਹ ਫੜਿਆ ਗਿਆ ਜੀ?
ਇਹ ਮੋਟਰਸਾਈਕਲ ਤੇ ਸੀਗਾ ਜੀ।
ਕੋਈ ਵੀ
ਮੋਟਰਸਾਈਕਲ ਸੀਗਾ ਆਪਣੇ ਮ- ਅ, ਇਹਦੇ ਵਿੱਚ ਤਿੰਨ ਬੰਦੇ ਸੀਗੇ ਜੀ।
ਇਹ ਮੋਟਰਸਾਈਕਲ ਬਰਾਮਦ ਕੀਤਾ ਗਿਆ?
ਹਾਂਜੀ, ਮੋਟਰਸਾਈਕਲ ਵੀ ਬਰਾਮਦ ਕਰ ਲਿਆ।
ਸਰ, ਇਹ ਖੇਪ ਬਾਰਡਰ ਤੋਂ ਘਰ ਲਿਜਾ ਰਹੇ ਸੀਗੇ ਕਿ ਕਿਧਰੇ ਹੋਰ ਲੈ ਕੇ ਜਾ ਰਹੇ ਸੀਗੇ ਜੀ ਇਹ?
ਇਹ ਤਾਂ ਜਿੱਥੇ ਅਸੀਂ ਜਿਹੜੀ ਆ ਇਨਵੈਸਟੀਗੇਸ਼ਨ ਤੋਂ ਅੱਗੇ ਹੁਣ ਤੁਹਾਨੂੰ ਸਾਰੀ ਡਿਟੇਲ ਜਦੋਂ ਅਪਡੇਟ ਕਰਾਂਗੇ, ਅਗਲੇ ਅਗਲੇ ਰਾਉਂਡ ਅਪ ਕਰਾਂਗੇ, ਅੱਗੇ ਲਿੰਕੇਜਸ ਜੋੜਾਂਗੇ, ਅਹ ਜਿਹੜੇ ਫਾਰਵਰਡ ਲਿੰਕੇਜਸ ਜਿੱਥੇ ਇਹ ਜਾਣੀ ਸੀ ਜਾਂ ਚੀਜ਼ਾਂ ਹੈਗੀਆਂ ਜਿਹੜੀਆਂ ਤੁਹਾਨੂੰ ਪਹਿਲਾਂ ਹੀ ਦੱਸਿਆ ਅਸੀਂ ਕਿ ਉਹ ਅਸੀਂ ਅਹ, ਚੀਜ਼ਾਂ ਕਾਫੀ ਕੁਝ ਇਹਦੇ 'ਚ ਅੱਗੇ ਲੀਡਸ ਮਿਲੀਆਂ, ਉਹਨਾਂ ਬੰਦਿਆਂ ਨੂੰ ਰਾਉਂਡ ਅਪ ਕਰਕੇ ਅਸੀਂ ਅੱਗੇ ਫਿਰ
ਸਰ, ਜਿਹੜੇ ਪਕੜੇ ਗਏ ਵਿਅਕਤੀ ਨੇ ਉਹ ਕੰਮ ਕੀ ਕਰਦੇ ਨੇ ਜੀ?
ਕੰਮ ਇਹੀ ਖੇਤੀ ਦਾ ਕੰਮ ਹੀ ਕਰਦੇ ਜੀ।
ਇਹ ਪੈਡਲਰ ਨੇ ਕਿ ਸਮਗਲਰ ਨੇ ਜੀ?
ਅਹ ਇਹ ਇਹਨਾਂ ਦੇ ਨਾਲ ਇੱਕ ਹੋਰ ਬੰਦਾ ਮੇਨ ਜਿਹੜਾ ਹੋਰ ਬੰਦੇ ਨਾਲ ਜੁੜੇ ਹੋਏ ਆ ਜੀ, ਉਹ ਅਸੀਂ ਉਹਨਾਂ ਦੇ ਤੁਹਾਨੂੰ ਜਿਹੜਾ ਤੁਹਾਨੂੰ ਦੱਸਿਆ ਕਿ ਅਸੀਂ ਉਹਨਾਂ ਦੇ ਪਾਰਟ ਨੂੰ ਹਾਲੇ ਅਸੀਂ ਕਰ ਰਹੇ ਹਾਂ।
ਕੋਈ ਗੱਲ ਨਹੀਂ ਸਰ।
ਔਰ ਇਹ ਖੁਦ ਇਹਦੇ ਇਹ ਤੁਸੀਂ ਇਹ ਮੰਨ ਕੇ ਚਲੋ ਕਿ ਐਤਕੀ ਇਹਨਾਂ ਨੇ ਜਿਹੜਾ ਮੰਗਾਇਆ ਹੈਗਾ ਆ, ਇਹ ਕਿਸੇ ਬੰਦੇ ਤੋਂ ਗਾਂਹ ਇਨਫੋਰਮੇਸ਼ਨ ਇਹਨਾਂ ਨੂੰ ਨੰਬਰ ਮਿਲ ਗਏ ਸੀਗੇ ਔਰ ਇਹ ਉਸ ਇਨਫੋਰਮੇਸ਼ਨ ਦੇ ਆਧਾਰ ਤੇ, ਇਹਨਾਂ ਨੰਬਰਾਂ ਦੇ ਆਧਾਰ ਤੇ ਇਹਨਾਂ ਨੇ ਕ੍ਰਾਸ ਬਾਰਡਰ ਆਪਣਾ ਰਾਬਤਾ ਕਰ ਲਿਆ, ਡਾਇਰੈਕਟ ਲਿੰਕ ਕਰ ਲਿਆ ਐਤਕੀ ਪਹਿਲੀ ਵਾਰੀ।
ਇਹ ਖੁਦ ਕੀ ਨੇ? ਇਹਨਾਂ ਨੇ ਡਾਇਰੈਕਟ ਲਿੰਕ ਕੀਤਾ ਕ੍ਰਾਸ ਬਾਰਡਰ।
ਤਾਂ ਡਾਇਰੈਕਟ ਲਿੰਕ ਕਰਕੇ ਇਹਨਾਂ ਨੇ ਆਪਣੇ ਤੌਰ ਤੇ ਮੰਗਾ ਲਿਆ, ਠੀਕ ਹੈ ਨਾ ਜੀ। ਔਰ ਉਹ ਬੰਦਾ ਜਿਹੜਾ ਬੰਦਾ ਪਿੱਛੇ ਹੈਗਾ, ਉਹ ਬੰਦਾ ਤਾਂ ਹੈਗਾ ਹੀ ਹੈਗਾ, ਉਹਨਾਂ ਬੰਦਿਆਂ ਦੇ ਨਾਲ ਇਹ ਪਹਿਲਾਂ ਵੀ ਇਨ ਟੱਚ ਸੀਗੇ। ਉਸ ਬੰਦੇ ਦੀ ਅੱਗੇ ਫਰਦਰ ਅਸੀਂ ਜਿਹੜੀ ਹੈਗੀ ਉਹ ਕਰ ਰਹੇ ਹਾਂ।
ਸਰ, WhatsApp calling ਦੇ ਜ਼ਰੀਏ ਜਿਹੜੀ ਰਾਬਤਾ ਤੇ ਕਾਇਮ ਕੀਤਾ ਗਿਆ ਉਹਨਾਂ ਨਾਲ?
ਦੇਖੋ, ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਨਵੈਸਟੀਗੇਸ਼ਨ ਦਾ ਪਾਰਟ ਆ ਔਰ ਇਹ ਜਿਹੜੀਆਂ ਮੈਕਸਿਮਮ ਜਿਹੜੀਆਂ ਕਾਲਿੰਗਸ ਹੋ ਰਹੀਆਂ ਜਾਂ ਮੈਕਸਿਮਮ ਜਿਹੜਾ ਮਿਸਯੂਜ਼ ਹੋ ਰਿਹਾ ਹੈ ਮੋਬਾਈਲ ਦੇ ਵਿੱਚ, ਜਿਹੜਾ ਕੋਈ ਗੈਂਗਸਟਰ ਜਾਂ ਕੋਈ ਵੀ ਨਸ਼ਾ ਵੇਚਣ ਵਾਲਾ, ਉਹ ਮੋਬਾਈਲ ਦੇ ਜ਼ਰੀਏ ਜਿਹੜੀਆਂ ਇਦਾਂ ਦੀਆਂ ਐਪਸ ਹੈਗੀਆਂ ਉਹ ਯੂਜ਼ ਕਰਦੇ ਆ ਤਾਂ ਕਿ ਇਹਦੇ 'ਚ ਨਾ ਅਸੀਂ ਫੜਨਾ ਹੋਈਏ। ਪਰ ਫਿਰ ਵੀ ਅ- ਅੱਗੇ ਤੋਂ ਅੱਗੇ ਟੈਕਨੋਲੋਜੀ ਜਿੱਦਾਂ ਜਿੱਦਾਂ ਅ, ਚੱਲੀ ਜਾ ਰਿਹਾ, ਉਹ 'ਚ ਅੱਗੇ ਤੋਂ ਅੱਗੇ ਪੁਲਿਸ ਵੀ ਆਪਣੇ ਆਪ ਨੂੰ ਅਪਡੇਟ ਕਰਦੀ ਰਹਿੰਦੀ ਹੈ ਜੀ। ਤਾਂ ਅ, ਕੋਈ ਨਾ ਕੋਈ ਸਾਨੂੰ ਵੀ ਉਹਦੇ 'ਚ ਫਰਦਰ ਅਸੀਂ ਲੀਡ ਕੱਢ ਲੈਂਦੇ ਹਾਂ।
ਇਹ ਮਾਈਨਰ ਮਾਈਨਰ ਨੇ ਤਾਂ ਨਹੀਂ ਦੱਸਿਆ ਜੀ ਇਹਨੇ ਕਿਉਂ ਕੀਤਾ ਇਹ ਕੰਮ ਜੀ?
ਸਰ, ਇਹਨਾਂ ਦੀ ਕੋਈ ਜ਼ਮੀਨ ਹੈਗੀ ਹੈ ਜੀ ਬਾਰਡਰ ਤੇ? ਜੀ ਬਾਰਡਰ ਤੇ ਜ਼ਮੀਨ ਹੈ ਜੀ ਇਹਨਾਂ ਦੀ, ਜਿਹੜੀ ਪਕੜੇ ਗਏ ਨੇ? ਇਹਨਾਂ ਕੋਈ ਜ਼ਮੀਨ ਹੈ ਜੀ ਉੱਥੇ?
ਹਾਂਜੀ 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 ਇਹ ਚੈੱਕ ਕਰਕੇ ਦੱਸਾਂਗੇ ਹਾਂਜੀ।
ਕਿੰਨੀ ਕੁ ਜ਼ਮੀਨ ਹੈ ਜੀ ਪਹਿਲੀ? ਤੇ ਇਹਨਾਂ ਦੀ ਪੈਲੀ ਦੇ ਵਿੱਚੋਂ ਹੀ ਆਇਆ ਸੀ ਕਿ ਖੇਪ ਜੀ ਇਹ?
ਅਹ ਇਹਨਾਂ ਦੀ ਪੈਲੀ ਨਹੀਂ ਸੀ, ਥੋੜੀ ਜਿਹੀ ਦੂਰ ਹੈ ਉੱਥੋਂ।
ਥੋੜ੍ਹਾ ਦੂਰ ਹੈ ਸਰ, ਥੋੜ੍ਹਾ ਦੂਰ ਹੈ, ਅੱਧਾ ਕਿਲੋਮੀਟਰ।
ਹਾਂਜੀ ਹਾਂਜੀ ਨਹੀਂ, ਹਾਲੇ ਡਰੱਗ ਮਨੀ ਨਹੀਂ ਮਿਲੀ ਜੀ, ਹਾਲੇ ਡਰੱਗ ਮਨੀ ਨਹੀਂ ਮਿਲੀ।
ਸਰ, ਡਰੱਗ ਮਨੀ ਵੀ ਕੋਈ ਬਰਾਮਦ ਹੋਈ?
ਕੀ ਪੁਲਿਸ ਨੂੰ ਹੁਣ ਇਸ ਮਾਮਲੇ ਦੇ ਅੰਦਰ ਹੋਰ ਕੀ ਉਮੀਦ ਹੈ ਜੀ, ਕੀ ਨਿਕਲ ਸਕਦਾ ਜੀ ਇਹਦੇ 'ਚ?
ਦੇਖੋ ਜੀ, ਇਹ ਇਦਾਂ ਹੈਗਾ ਕਿ ਅ, ਜਦੋਂ ਇਨਵੈਸਟੀਗੇਸ਼ਨ ਚੱਲੂਗੀ ਅੱਗੇ ਅ, ਆਪਾਂ ਨੂੰ ਜਿਹੜਾ ਹੈਗਾ, ਜ- ਕਿਉਂਕਿ ਕਿਸੇ ਜਿਹੜੀ ਕਨਸਾਈਨਮੈਂਟ ਜੇ ਕੋਈ ਹੋਰ ਵੀ ਇਸ ਤੋਂ ਪਹਿਲਾਂ ਆਈ ਹੈ, ਉਹਦੇ ਬਾਰੇ ਵੀ ਵੈਰੀਫਾਈ ਹੋਊਗਾ, ਪਲੱਸ ਅੱਗੇ ਜਿਹੜੇ ਬੰਦਿਆਂ ਨਾਲ ਰਾਬਤਾ ਹੈਗਾ, ਇੱਕ ਲਿੰਕ ਕੜੀ ਬਣ ਸਕਦੀ ਹੈ। ਤਾਂ ਕਈ ਵਾਰੀ ਕੀ ਹੁੰਦਾ ਆ, ਇਹ ਇਹ ਫਰਦਰ ਇਨਵੈਸਟੀਗੇਸ਼ਨ ਤੇ ਡਿਪੈਂਡ ਕਰਦਾ ਕਿ ਉਹ ਚ ਕਿੰਨ- ਕਿੱਥੇ ਤੱਕ ਆਪਣਾ ਜਿਹੜਾ ਹੈਗਾ ਅੱਗੇ ਲਿੰਕ ਜੁੜ ਰਿਹਾ, ਤਾਂ ਉਹ ਤਾਂ ਨੋ।